ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਬਠਿੰਡੇ ਗਗਨ ਸਿੰਘ, ਜਿਹੜੇ ਪੰਜਾਬ ਦੇ ਮਸ਼ਹੂਰ ਇੰਸਟਾਗ੍ਰਾਮ ਦੇ ਸਟਾਰ ਨੇਗੇ। ਉੱਥੇ ਤੀਆਂ ਦਾ ਪ੍ਰੋਗਰਾਮ ਆ, ਅਸੀਂ ਉੱਥੇ ਚੱਲੇ ਆਂਗੇ ਤੇ ਬਾਕੀ ਅਸੀਂ ਸਾਰਾ ਜਿਵੇਂ ਜਿਵੇਂ ਪ੍ਰੋਗਰਾਮ ਆ ਤੁਹਾਨੂੰ ਦਿਖਾਵਾਂਗੇ, ਵਲੌਗ ਨਾਲ ਜੁੜੇ ਰਹੋ। ਮੈਂ ਤੇ ਲੱਕੀ ਪਹੁੰਚ ਚੁੱਕੇ ਆ ਬਠਿੰਡਾ ਫੌਜੀ ਚੌਂਕ ਤੇ, ਤੇ ਸਾਨੂੰ ਗਗਨ ਸਿੰਦਾ ਇੰਸਟਾਗ੍ਰਾਮ ਦੇ ਮਸ਼ਹੂਰ ਸਾਨੂੰ ਲੈਣ ਆਉਂਦੇ ਆ। ਅਸੀਂ ਚੱਲੇ ਸੀ ਸਵੇਰੇ 10 ਵਜੇ ਤੇ ਸਹੀ 2 ਵੱਜ ਗਏ। ਤੇ ਮੈਂ ਤੁਹਾਨੂੰ ਦਿਖਾਵਾਂ ਮਾੜਾ ਜਿਹਾ ਚੌਂਕ ਸਾਹਮਣੇ ਲੱਗਾ ਹੋਣਾ ਤਾਂ ਫੌਜੀ ਚੌਂਕ ਬਣਿਆ ਹੋਇਆ ਸਾਹਮਣੇ। ਬਾਕੀ ਤੁਹਾਨੂੰ ਜਾ ਕੇ ਪਿੰਡ ਵੀ ਦਿਖਾਉਂਦੇ ਆ। ਜੀ, ਅਸੀਂ ਪਹੁੰਚ ਚੁੱਕੇ ਆ ਗਗਨ ਸਿੰਦਾ ਜੀ ਦੇ ਪਿੰਡ। ਇਹ ਹੈਗਾ ਗਾ ਤੀਆਂ ਦਾ, ਮਤਲਬ ਤਿਆਰੀ ਚੱਲ ਰਹੀ ਆ। ਇੱਥੇ ਦੇਖੋ ਕਿੰਨਾ ਸੋਹਣਾ ਸੂਆ ਬਣਿਆ ਹੋਇਆ, ਇੱਥੇ ਬਣਾਉਂਦੇ ਹੁੰਦੇ ਆ ਵੀਡੀਓ। ਗਗਨ ਸਿੰਦੇ ਕਾ ਘਰ। ਗਗਨ ਦੀਦੀ ਨੇ। ਹਾਂਜੀ ਗਗਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੰਸਟਾਗ੍ਰਾਮ ਦੇ ਮਸ਼ਹੂਰ, ਪੰਜਾਬ ਦੇ ਵੀ ਮਸ਼ਹੂਰ ਤੇ ਇੰਸਟਾਗ੍ਰਾਮ ਦੇ ਵੀ।
ਸਾਰੇ ਠੀਕ ਹੋ?
ਅਸੀਂ ਅੱਜ ਆਏ ਹੋਏ ਇਹਨਾਂ ਕੋਲ, ਦੇਖੋ ਸੋਹਣੇ ਲੱਗਦੇ ਆ।
ਜੀ, ਅੱਜ ਆਪਣੇ ਤੀਆਂ ਦਾ ਪ੍ਰੋਗਰਾਮ ਆ ਤੇ ਇਹਨਾਂ ਨੂੰ ਅਸੀਂ ਕੀਤਾ ਇਨਵਾਈਟ ਤੇ ਫਿਰ ਕਰਾਂਗੇ ਆਪਾਂ ਫਿਰ ਪ੍ਰੋਗਰਾਮ ਕਦੇ, ਫਿਰ ਤੁਹਾਨੂੰ ਸਾਰਿਆਂ ਨੂੰ ਸੱਦਾਂਗੇ। ਤੇ ਦੱਸੋ ਜੀ ਕਿੱਦਾਂ ਲੱਗ ਰਹੀ ਮੈਂ? ਥੋੜਾ ਹੈਵੀ ਆ ਸਾਰਾ।
ਡੋਰੀ ਸੋਹਣੀ ਲੱਗਦੀ ਆ। ਹਾਂਜੀ, ਲੱਕੀ ਖੜੇ ਨੇ, ਹਜੇ ਤਿਆਰ ਨਹੀਂ ਹੋਏ।
ਮੀਂਹ ਨਾ ਆ ਜਾਏ ਭਾਈ, ਮੀਂਹ।
ਮੀਂਹ ਬਹੁਤ, ਕਾਲੇ ਕਾਲੇ ਬੱਦਲ ਆ ਦੇਖੋ।
ਗਰਮੀ ਵੀ ਹੋ ਰਹੀ ਆ।
ਗਰਮੀ ਵੀ ਆ ਤੇ ਬੱਦਲ ਵੀ ਆ ਬਹੁਤ ਜ਼ਿਆਦਾ। ਮੀਂਹ ਨਾ ਆ ਜੇ ਬਸ, ਸਾਰਾ ਕੰਮ ਖਰਾਬ ਹੋ ਜਾਊਗਾ। ਡੀਜੇ ਡੂਜੇ ਤਿਆਰ ਆ ਦੇਖੋ।
ਡਾਇਲੋਗ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਡਾਇਲੋਗ ਆਇਆ ਸੀ, ਜਿਹੜਾ ਗਰਜ ਨਾ ਜਾਂਦਾ ਵਰਨ ਵੀ ਜਾਂਦਾ।
ਮੈਂ ਅੱਜ ਆਈ ਹੋਈ ਹਾਂ ਬਠਿੰਡੇ। ਕਿਹੜਾ ਪਿੰਡ? ਬ੍ਰਾਹਮਣ।
ਬ੍ਰਾਹਮਣ ਦੀਵਾਨਾ।
ਬਹਿਮਣ ਦੀਵਾਨਾ, ਹਾਂਜੀ, ਬਹਿਮਣ ਦੀਵਾਨੇ ਪਿੰਡ ਆਈ ਹੋਈ ਹਾਂ। ਗਗਨ ਸਿੰਦਾ ਜੀ ਦੇ ਪਿੰਡ ਆਈ ਹਾਂ। ਇਹਨਾਂ ਨੇ ਸਾਨੂੰ ਅੱਜ ਤੀਆਂ ਦੇ ਪ੍ਰੋਗਰਾਮ ਤੇ ਬੁਲਾਇਆ ਸੀ ਤੇ ਮੀਂਹ ਬਹੁਤ ਚੜ੍ਹਿਆ ਆਇਆ ਗਾ ਤੇ ਮੀਂਹ ਆਉਣ ਵਾਲਾ। ਜੇ ਆ ਗਿਆ, ਅਸੀਂ ਮੀਂਹ 'ਚ ਹੀ ਨੱਚਾਂਗੇ ਅੱਜ, ਫਿਰ ਮੀਂਹ 'ਚ ਹੀ ਪ੍ਰੋਗਰਾਮ ਕਰਾਂਗੇ ਸਾਰਾ। ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਦੇਖੋ, ਇੰਸਟਾ ਦੇ ਸਾਰੇ ਸਟਾਰ ਪਹੁੰਚ ਚੁੱਕੇ ਆ ਇੱਥੇ। ਮੰਨ ਲਓ ਅੱਧੇ ਕੁ ਆ ਚੁੱਕੇ ਆ, ਹਜੇ ਅੱਧੇ ਕੁ ਆ ਰਹੇ ਨੇ। ਬਠਿੰਡੇ ਤੋਂ ਹੀ ਨੇ ਸਾਰੇ ਵੈਸੇ। ਲੱਕੀ ਜੀ ਵੀ ਤਿਆਰ ਖੜੇ ਨੇ। ਗਰਮੀ ਇੰਨੀ ਕੁ ਜ਼ਿਆਦਾ, ਇੰਨੀ ਕੁ ਜ਼ਿਆਦਾ, ਤੇ ਮੀਂਹ ਵੀ ਆਉਣ ਵਾਲਾ ਹੀ ਆ। ਬਹੁਤ ਗਰਮੀ ਜ਼ਿਆਦਾ ਹੋਈ ਪਈ ਆ। ਪਰ ਇਹ ਕਹਿੰਦੇ ਮੀਂਹ ਆ ਗਿਆ ਨਾ, ਆਪਾਂ ਮੀਂਹ 'ਚ ਵੀ ਨਹੀਂ ਰੁਕਣਾ, ਲੱਗੇ ਰਹਿਣਾ ਗਾ। ਇਹ ਡੌਗੀ ਬੈਠਾ ਗਾ।
ਨਾਲੇ ਮੰਗ ਤੇ ਪਹਿਲਾਂ ਹੋ ਜਾਂਦੇ ਹੈਗੇ ਬੱਚੇ।
ਲਓ ਜੀ, ਪ੍ਰੋਗਰਾਮ ਸ਼ੁਰੂ ਹੈ ਜੀ।
ਹੈਲੋ ਜੀ।
ਜੀਤ ਨੂੰ ਗਰਮੀ ਲੱਗ ਰਹੀ ਬਹੁਤ।
ਓ ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਓ ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਨੱਚ ਨੱਚ ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਦੇਖੋ ਭਾਵੇਂ ਨਾ ਗੁਆਂਢੀਆਂ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਵੇ ਤੀਨੂੰ ਲਵਾ ਦੇ ਘੁੰਗਰੂ, ਛਾਵਾ ਛਾਵਾ ਵੇ ਤੀਨੂੰ ਲਵਾ ਦੇ ਘੁੰਗਰੂ, ਓ ਬੱਲੇ ਬੱਲੇ ਵੇ ਤੀਨੂੰ ਲਵਾ ਦੇ ਘੁੰਗਰੂ, ਛਾਵਾ ਛਾਵਾ ਵੇ ਤੀਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ, ਅੱਡੀ ਮਾਰ ਕੇ, ਅੱਡੀ ਮਾਰ ਕੇ ਲੰਘੂਗੀ ਮਾਰੀ ਕੇ ਲਾ, ਜੁੱਤੀ ਨੂੰ ਲਵਾ ਦੇ ਘੁੰਗਰੂ, ਅੱਡੀ ਮਾਰ ਕੇ ਲੰਘੂਗੀ ਮਾਰੀ ਕੇ ਲਾ, ਜੁੱਤੀ ਨੂੰ ਲਵਾ ਦੇ ਘੁੰਗਰੂ। ਓ ਬੱਲੇ ਬੱਲੇ ਨੀ ਜੇ ਮੈਂ ਹੁੰਦਾ ਜੱਜ ਬੱਲੀਏ, ਓ ਬੱਲੇ ਬੱਲੇ ਨੀ ਜੇ ਮੈਂ ਹੁੰਦਾ ਜੱਜ ਬੱਲੀਏ, ਓ ਬੱਲੇ ਬੱਲੇ ਨੀ ਜੇ ਮੈਂ ਹੁੰਦਾ ਜੱਜ ਬੱਲੀਏ, ਤੇਰੀ ਗੁੱਤ ਤੇ, ਤੇਰੀ ਗੁੱਤ ਤੇ। ਤੇਰੇ ਮਾਰੀ ਲਾਉਣੀ ਆ ਸ਼ੌਕੀਨੀ ਮੇਰੇ ਹਾਣੀਆਂ, ਓ ਤੇਰੇ ਮਾਰੀ ਲਾਉਣੀ ਆ ਸ਼ੌਕੀਨੀ ਮੇਰੇ ਹਾਣੀਆਂ, ਓ ਲੈਨੀ ਆ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ, ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ। ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਓਏ ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜਾਊਗਾ, ਕੋਈ ਬੜਿਆ ਸ਼ੌਕੀਨ ਜਾ ਕੇ ਲੈ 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 ਜਾਊਗਾ। ਖਾ ਗਿਆ ਹਵਾ ਨੀ ਜਿੱਥੇ ਨੀ ਜੰਗਾਲ ਲੈ ਗਿਆ, ਉਹ ਚਾਬੀ ਲੈ ਗਿਆ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਨੀ ਤੇਰਾ ਜੰਗਾਲ ਖਾ ਗਿਆ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਨੀ ਤੇਰਾ ਜੰਗਾਲ ਖਾ ਗਿਆ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਨੀ ਤੇਰਾ ਜੰਗਾਲ ਖਾ ਗਿਆ। ਓਏ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਓਏ ਨੱਚਣ ਵਾਲੀ ਨਾ ਹਾਰੀ ਨੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਨੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਨੀ ਗਿੱਧਾ ਹਾਰ ਗਿਆ। ਤੇਰੇ ਕਰਕੇ ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਓਏ ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਓਏ ਨੱਚ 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 ਹੌਲੀ ਹੌਲੀ ਨੱਚ, ਹਾਏ ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਏ। ਹਾਏ ਤੇਰੇ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ ਵੇ ਮੈਨੂੰ ਨੱਚਦੀ ਨੂੰ। ਹੋਏ ਇੱਕ ਪਾਸੇ ਦੀ ਫੋਟੋ ਵਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਵਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਵਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਵਿੱਚ ਮੁੰਡਿਆ। ਪੈਣਾ ਗਿੱਧਾ ਤਸਲਿਆ, ਨੱਚਣ ਪੈਣਾ ਪੈਣਾ ਗਿੱਧਾ ਤਸਲਿਆ, ਨੱਚਣ ਪੈਣਾ ਪੈਣਾ ਗਿੱਧਾ ਤਸਲਿਆ। ਘਰ ਜਾ ਕੇ ਨਾ ਤੂੰ ਇੰਜ ਲੱਤ ਮਾਰੀ, ਨੱਚਣਾ ਤੇ ਨੱਚ, ਘਰ ਜਾ ਕੇ ਨਾ ਤੂੰ ਇੰਜ ਲੱਤ ਮਾਰੀ, ਨੱਚਣਾ ਤੇ ਹੁਣੇ ਨੱਚ ਲੈ। ਘਰ ਜਾ ਕੇ ਨਾ ਤੂੰ ਇੰਜ ਲੱਤ ਮਾਰੀ, ਨੱਚਣਾ ਤੇ ਹੁਣੇ ਨੱਚ ਲੈ। ਸਰਦਰੀ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ। ਓਏ ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾਇਆ ਕੱਟਾ ਜੇਠ ਦੀ ਨਜ਼ਰ ਬੁਰੀ, ਸਾਡਾ ਮਰ ਗਿਆ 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 ਕੱਟਾ ਜੇਠ ਦੀ ਨਜ਼ਰ ਬੁਰੀ। ਨੱਚ ਵਾਲਾ ਤੇਰਾ ਸਾਰਾ ਪਿੰਡ ਰਾਜੀ ਬਣ ਕੇ, ਕਿਤੇ ਜਿਸੇ ਨੱਚ ਵਾਲਾ ਤੇਰਾ ਸਾਰਾ ਪਿੰਡ ਰਾਜੀ ਬਣ ਕੇ। ਓਏ ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਓਏ ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ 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 ਕੁੜੀਓ। ਤੇਰੀ ਮੱਤ ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੱਤ ਸੋਹਣੀਏ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੱਤ ਸੋਹਣੀਏ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੱਤ ਸੋਹਣੀਏ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੱਤ ਸੋਹਣੀਏ।
ਆਉਣ ਨੇਰੀਆਂ ਕਦੇ ਜਾਣ ਨੇਰੀਆਂ, ਆਉਣ ਨੇਰੀਆਂ ਕਦੇ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, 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 ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਹਾਏ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਹਾਏ ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਬੱਲੇ ਬੱਲੇ ਨੀ ਕਿਹੜੀ ਐ ਤੂੰ ਸਾਗ ਤੋੜਦੀ, ਕਾਵਾ ਕਾਵਾ ਨੀ ਕਿਹੜੀ ਐ ਤੂੰ ਸਾਗ ਤੋੜਦੀ, ਹੱਥ ਸੋਚ ਕੇ, ਓਏ ਹੱਥ ਸੋਚ ਕੇ, ਹੱਥ ਸੋਚ ਕੇ ਕਟਹਲ ਨੂੰ ਪਾਵੀਂ, ਕਿਹੜੀ ਐ ਤੂੰ ਸਾਗ ਤੋੜਦੀ, ਹੱਥ ਸੋਚ ਕੇ ਕਟਹਲ ਨੂੰ ਪਾਵੀਂ, ਕਿਹੜੀ ਐ ਤੂੰ ਸਾਗ ਤੋੜਦੀ, ਹੱਥ ਸੋਚ ਕੇ ਕਟਹਲ ਨੂੰ ਪਾਵੀਂ, ਕਿਹੜੀ ਐ ਤੂੰ ਸਾਗ। ਕੋਲੋਂ ਦੀ ਲੰਘਦੇ ਅੱਖਾਂ ਨੀਓ ਲੈ ਗਿਆ ਕਾਲਜਾ ਰੂਹ ਭਰ ਕੇ, ਨੀਓ ਲੈ ਗਿਆ ਕਾਲਜਾ ਰੂਹ ਭਰ ਕੇ, ਨੀਓ ਲੈ ਗਿਆ ਕਾਲਜਾ ਰੂਹ ਭਰ ਕੇ, ਨੀਓ ਲੈ ਗਿਆ ਕਾਲਜਾ ਰੂਹ ਭਰ ਕੇ। ਥੋੜਾ ਯਾਰ ਨੂੰ ਕੋਈ, ਥੋੜਾ ਪਿਆਰ ਨੀ ਕੋਈ, ਥੋੜਾ ਯਾਰ ਨੀ ਕੋਈ, ਥੋੜਾ ਪਿਆਰ ਨੀ ਕੋਈ, ਜਿਹਦੀ ਸੱਸ ਮੁਟਿਆਰ ਉਹਦਾ ਹਾਲ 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 ਨੀ ਕੋਈ।
ਛੋਲੇ ਪਾਵਾਂ ਪੜੋਲੇ ਪੈਣ ਸਹੇਲੀ ਦਾ।
ਓਏ ਆਈ ਨੀ ਮੇਲਣੇ, ਜਾਈ ਨੀ ਮੇਲਣੇ, ਆਈ ਨੀ ਮੇਲਣੇ, ਜਾਈ ਨੀ ਮੇਲਣੇ, ਲੱਕ ਨੂੰ ਹਲਾ ਨੱਚ ਜਾਈ ਨੀ ਮੇਲਣੇ, ਲੱਕ ਨੂੰ ਹਲਾ ਨੱਚ ਜਾਈ ਨੀ ਮੇਲਣੇ, ਲੱਕ ਨੂੰ ਹਲਾ ਨੱਚ ਜਾਈ ਨੀ। ਤੂੰ ਤਾਂ ਭਾਬੀ ਅੰਬ ਦਾ ਬੂਟਾ, ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਨਹੀਂ ਨਿਕਲਦੀ। ਹਾਏ ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਹਾਏ ਝੁਕ ਝੁਕ ਤੇਰੇ ਨਾਲ ਜੋ ਲੱਗ ਜਾ, ਹਾਏ ਝੁਕ ਝੁਕ ਤੇਰੇ ਨਾਲ ਜੋ ਲੱਗ ਜਾ, ਰਤਾ ਫਰਕ ਨਾ ਪਾਵਣ ਤੇਰੀ ਨੇਕੀ ਦਾ। ਇੱਕ ਜਹਾਜ਼ ਚਲਾਵਣ ਤੇਰੇ
ਹਾਏ ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਹਾਏ ਤੁਹਾਡਾ ਬਾਪੂ ਸਾਈਕਲ ਤੇ ਮੈਂ ਚੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ।
ਉਹ ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਉਹ ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਜੱਗੇ ਜਾਨ ਤੋਂ ਮਹਿੰਗਾ ਵੇ ਲੈ ਜਾ ਲੱਕ ਮਰ ਕੇ, ਲੱਕ ਮਣ ਕੇ, ਮੇਰੇ ਹਵਾਲੇ ਲੱਕ ਲੱਕ ਮਣ ਕੇ, ਮੇਰੇ ਲੱਕ ਲੱਕ ਮਣ ਕੇ ਹੋ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਚੂੰ ਛਾਂ ਕਰਕੇ ਜਾ ਚੰਨਿਆ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੇ ਆ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੇ ਆ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੇ ਆ। ਵੱਡੇ ਘਰਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾ ਥੱਲੇ ਵੀ, ਇੱਕ ਕੁੜੀ ਦੀ ਚਾਂਦਲ ਵਰਗੀ, ਬੱਲੇ ਬੱਲੇ, ਇੱਕ ਕੁੜੀ ਦੀ ਚਾਂਦਲ ਵਰਗੀ ਹੋ ਗਈ ਬੱਲੇ ਬੱਲੇ। ਕੁੜੀਆਂ ਗਿੱਧਾ ਦਾ ਪੈਂਦਾ ਵੀ ਗੋਡੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਵੀ ਗੋਡੇ ਥੱਲੇ, ਗਿੱਧਾ ਕੁੜੀਆਂ ਦਾ।
ਉਹ ਦੋਨੇ ਕੁੜੀਆਂ ਰੱਬਾ ਹਾਏ ਰੱਬਾ ਹਾਏ ਰੱਬਾ, ਹਾਏ ਰੱਬਾ ਹਾਏ ਰੱਬਾ ਹਾਏ ਰੱਬਾ, ਹਾਏ ਰੱਬਾ ਹਾਏ ਰੱਬਾ ਹਾਏ ਰੱਬਾ। ਯਾਰ ਹਾਂ ਦਾ ਨੀ ਲੱਗ ਟੁੱਟ ਹੁਲਾਰ, ਹਾਂ ਦਾ ਨੀ ਲੱਗ ਟੁੱਟ ਹੁਲਾਰ ਅੱਤਰੂ ਦਾ।
ਤੇਰੇ ਮਗਰੋਂ ਖੜੇ ਕੇ ਤੂੰ ਦਾ ਤਾਨਾ ਕੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਨੀ ਲਾ ਕੇ ਤੋੜ ਗਿਆ, ਸੱਜਣਾ ਨਾਲ ਪ੍ਰੀਤੀ ਨੀ ਲਾ ਕੇ ਤੋੜ ਗਿਆ।
ਹਰ ਪ੍ਰੀਤੀ ਲਾ ਕੇ ਤੋੜ ਗਿਆ, ਹਰ ਪ੍ਰੀਤੀ ਲਾ ਕੇ ਤੋੜ ਗਿਆ। ਹਰ ਕੋਈ ਸ਼ਿਕਾਰ ਲਾ ਕੇ ਕੋਈ ਜਦੋਂ ਮਿਲੇ, ਹਰ ਕੋਈ ਸ਼ਿਕਾਰ ਲਾ ਕੇ ਕੋਈ ਜਦੋਂ ਮਿਲੇ, ਪਾਣੀ ਹੱਡੀ ਹੱਡੀ ਵਿੱਚ ਜਾਂਦੇ ਬਣ ਗਈ ਬੋਲੋ ਤਾਰਾ ਕੰਜਰ। ਹੋ 25 ਗਜ ਦਾ ਸੂਟ, ਹੋ 25 ਗਜ ਦਾ ਸੂਟ ਸਮਾਉਂਦੀ ਸੀ, ਹੋ ਗਿੱਟਾ ਰਹਿ ਗਿਆ ਨੰਗਾ, ਵਾਲੀਆਂ ਵੱਜ ਗਏ ਨੀ।